ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤ ਨਾਮ ਵਾਹਿਗੁਰੂ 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 ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ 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 ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰਵਾਹੇ vahe guru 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 ਵਾਗੇ ਗੁਰੂ ਸਤਨਾਮ ਵਾਹ ਸਤਨਾਮ ਵਾਹ ਵਾਗੇ ਗੁਰੂ ਸਤਨਾਮ ਵਾਹ ਵਾਹੇ ਗੁਰੂ ਵਾਗੇ ਗੁਰਵਾਗੇ ਗੁਰੂ ਸਭ ਤੋਂ ਪਹਿਲਾਂ ਅਰਦਾਸ ਸੇ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਗੁਰੂ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਨੂੰ ਫੋਨ ਮੇ ਬੇੜੀ ਗੁਰਾਂਤ ਸਾਹਿਬਾਂ ਸ ਵਿੱਚੋਂ ਇਸਾ ਪ੍ਰਦੇਸ਼ਾਂ ਦੀ ਸੰਗਤਾਂ ਨੂੰ ਗੁਰੂ ਮਹਾਰਾਜ ਦੀ ਖੰਡੇ ਸਾਜੇ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀਆ ਕਿਰਪਾ ਧੰਨ ਧੰਨ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪਰ ਦੇਸ਼ਾਂ ਪ੍ਰਦੇਸ਼ਾਂ ਦੀ ਸੰਗਤਾਂ ਮਨਾ ਰਹੀਆਂ ਨੇ ਅੱਜ ਹਰ ਕੋਨੇ ਕੋਨੇ ਦੇ ਵਿੱਚ ਹਰ ਘਰ ਦੇ ਵਿੱਚ ਗੁਰੂ ਮਹਾਰਾਜ ਦੇ ਗੁਰਪ੍ਰਬਉ ਮਨਾਏ ਜਾ ਰਹੇ ਨੇ ਬੜੀਆ ਕਿਰਪਾ ਕਿਉਂਕਿ ਸਤਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੇ ਚਾਨਣ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਹੜਾ ਪੇਗਾਮ ਦਿੱਤਾ ਸੀ ਉਹ ਸਾਰਿਆਂ ਨੂੰ ਸਾਂਝਾ ਦੇ ਇਸ ਤਾਜੀ ਕਿ ਉਸ ਅਕਾਲ ਕੁਰਪਾਸ਼ੀ ਦੀ ਯਾਦ ਕਰੀਏ ਉਹ ਗੁਰੂ ਨਾਨਕ ਸਾਹਿਬ ਮਾਰੀ ਦੀ ਐਸੀ ਕਿਰਪਾ ਕਿ ਉਹਨਾਂ ਨੇ ਬੜੇ ਦਾਸ ਨੇ ਬੜੇ ਜਿੰਨੇ ਵੀ ਵੀਰ ਬਕਮਰ ਜਿੰਨੇ ਵੀ ਹੋਏ ਨੇ ਅੱਜ ਤੱਕ ਕਿਸੇ ਨੇ ਇਹ ਨਹੀਂ ਕਿਹਾ ਕਿ ਮੈਂ ਰੱਬ ਨੂੰ ਪਾ ਲਿਆ ਰੱਬ ਨੂੰ ਲੱਭ ਲਿਆ ਮੈਂ ਇੱਕ ਲੇਖ ਗੁਰੂ ਨਾਨਕ ਸਾਹਿਬ ਹੋਏ ਨੇ ਜਿਨ੍ਹਾਂ ਨੇ ਇਹ ਕਹਿ ਦਿੱਤਾ ਕਿ ਮੈਂ ਰੱਬ ਤੈਨੂੰ ਲੱਭ ਲਿਆ ਇੱਕ ਗੁਰੂ ਨਾਨਕ ਸਾਹਿਬ ਨੇ ਬਾਣੀ ਦੇ ਵਿੱਚ ਸਪਸ਼ਟ ਕੀਤਾ ਗੁਰੂ ਰਸਾ ਮਾਰੇ ਦੀ ਬਾਣੀ ਆਉਂਦੀ ਹੈ ਮਾਲਕ ਨਾਨਕ ਸੱਚ ਦਾ ਤਾਰ شناਖਤ ਕੁਦਰਤ ਦੀ ਕਹਿੰਦੇ ਤੇਰੀ ਮੈਂ شناਖਤ ਕਰ ਲਿਆ ਤੇਰੀ ਕੁਦਰਤ ਵਿੱਚ ਤੇਰੀ شناਖਤ ਕਰਦੇ ਐਸੇ ਦੀਨ ਦੁਨੀਆ ਦੇ ਮਾਲਕ ਹੈ ਜਿਹੜੀ ਕੁਦਰਤ ਹੈ ਸਾਡੀ ਇਹਦੇ ਵਿੱਚੋਂ ਕਹਿੰਦੇ ਮੈਂ ਤੈਨੂੰ ਲੱਭ ਲੈ ਕਿਉਂਕਿ ਜਿਹੜੀ ਕਾਇਨਾਤ ਹੈ ਇਹਨੂੰ ਉਹ ਅਕਾਲ ਪੁਰਖ ਪਰਮੇਸ਼ਰ ਹੀ ਸੰਭਾਲ ਸਕਦਾ ਹੈ ਕੋਈ ਨਹੀਂ ਸੰਭਾਲ ਸਕਦਾ ਇਸ ਕਰਕੇ ਬੜੀ ਆਪਾਰ ਕਿਰਪਾ ਵੱਡਾ ਪੁਰਖ ਪ੍ਰਗਟ ਹੈ ਕਲਜੂ ਦੇ ਅੰਦਰ ਜੋਤ ਜਗਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਅੱਜ ਬੜੀ ਆਪਾਰ ਕਿਰਪਾ ਯੋ ਗੁਰੂ ਨਾਨਕ ਸਾਹਿਬ ਦਾ ਪੈਗਾਮ ਸੀ ਇਹ ਧਰਤੀ ਜਿੱਤੇ ਗੁਰੂ ਨਾਨਕ ਸਾਹਿਬ ਦਾ ਇੱਕ ਕਾਜ ਕਰੋ ਬਣਾ ਰਹੇ ਹਨ ਪਰ ਇਹ ਵੀ ਬੜੀ ಅಪਾਰ ਕਿਰਪਾ ਦੀ ਇਸ ਧਰਤੀ ਤੇ ਖੜੇ ਹੈ ਇਹ ਧਰਤੀ ਵੀ ਉਹਨੀ ਪਵਿੱਤਰ ਹੈ ਕਿਉਂਕਿ ਇਸ ਧਰਤੀ ਤੇ ਗੁਰੂ ਨਾਨਕ ਸਾਹਿਬ ਨੇ 17 ਸਾਲ 5 ਮਹੀਨੇ 9 ਦਿਨ ਖੇਤੀ ਕੀਤੀ ਹੈ ਇਹ ਬੜੀ ਇਹ ಅಪਾਰ ਕਿਰਪਾ ਇਸ ਧਰਤੀ ਤੇ ਅਸੀਂ ਭਾਗਾ ਵਾਲੇ ਜੀ ਆ ਅਸੀਂ ਸਾਰੇ ਕਿ ਜੋ ਅਸੀਂ ਬੜੇ ਭਾਗਾ ਵਾਲੇ ਜੀ ਆ ਕਿ ਜਿਹੜੇ ਅਸੀਂ ਇਹ ਧਰਤੀ ਦੇ ਉੱਤੇ ਰਹਿ ਰਹੇ ਹਾਂ ਉਹ ਗੁਰੂ ਨਾਨਕ ਸਾਹਿਬ ਦਾ ਅਸੀਂ ਪਟਨਾ ਕੋਟ ਸਤਿਰਾਣਾ ਕਰੀਏ ਤਾਂ ਵੀ ਨਹੀਂ ਕਰ ਸਕਦੇ ਕਿਉਂਕਿ ਇਹ ਤਰਦੀ ਨੂੰ ਬੜੇ ਭਾਗ ਲਾਏ ਨੇ ਗੁਰੂ ਨਾਨਕ ਸਾਹਿਬ ਨੇ ਆ ਦੇਖੋ ਹੁਣੇ ਮਹਾਰਾਜ ਦੀ ਕਿਰਪਾ ਨਾਲ ਕਿੱਥੇ ਜੋ ਹੜ ਆ ਗਏ ਨੇ ਲੇਕਿਨ ਵਾਇਕੁ ਦੀ ਮੈਦਾਨ ਇਥੇ ਇੱਕ ਵੀ ਬਿਮਾਰੀ ਦਾ ਕੋਈ ਨਾਮ ਨਹੀਂ ਆਇਆ ਹੈ ਕਿਉਂਕਿ ਇਹ ਤਰਦੀ ਗੁਰੂ ਨਾਨਕ ਸਾਹਿਬ ਦੀ ਹੈ ਜਿਵੇਂ ਇਸ ਤਰਦੀ ਸਾਹ ਤਰਦੀ ਪਏ ਹਰਿਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਇਹ ਗੁਰੂ ਨਾਨਕ ਸਾਹਿਬ ਦੀ ਤਰਦੀ ਹੈ ਤੇ ਬੜੀ ಅಪਾਰ ਕਿਰਪਾ ਹੈ ਦਾਸ ਉਸ ਪੰਜਾਬ ਪ੍ਰਦੇਸ਼ਾਂ ਦੀਆਂ ਸੰਤਾਂ ਨੂੰ ਇੱਕ ਵਾਰ ਫਿਰ ਜੋ ਗੁਰੂ ਨਾਨਕ ਸਾਹਿਬ ਦਾ ਨਾਮ ਲੈ ਵਾਸੀ ਨਾਮ ਜੱ ਕੋ ਵੰਡ ਕੇ ਛਕੋ ਤੇ ਕਿਰਤ ਕਰੋ ਉਹਦੇ ਤੇ ਆਪਾਂ ਸਾਰੇ ਚੱਲੀਏ ਕਿਉਂਕਿ ਐਸੇ ਤਰ੍ਹਾਂ ਹੀ ਤੇ ਨਾਰਾ ਲਾਇਆ ਸੀ ਫਿਰ ਬਾਬਾ ਆਇਆ ਕਰਤਾਰਪੁਰ ਤੇ ਇੱਕ ਉਦਾਸੀ ਸਗਲ ਉਤਾਰਾ ਪਹਿਰੇ ਸੰਸਾਰੀ ਕਪੜੇ ਮੰਜੀ ਬੈਠ ਗਿਆ ਹੁਣ ਤਾਂ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਰਾ ਇਹ ਨਾਰਾ ਲਾਇਆ ਸੀ ਨਾਮ ਦੇ ਕੋ ਵੰਡ ਕੇ ਛਕੋ ਤੇ ਕਿਰਤ ਕਰੋ ਦਾ ਤੇ ਆਪਾਂ ਉਹਨਾਂ ਦੇ ਇਹ ਜਿਹੜਾ ਗੁਰੂ ਨਾਨਕ ਸਾਹਿਬ ਦਾ ਜਿਹੜੀ ਇਹ ਸਾਨੂੰ ਬੀਚਿੰਗ ਹੈ ਉਸਦੇ ਤੇ ਚੱਲੀਏ ਤੇ ਗੁਰੂ ਘਰ ਦੀ ਖੁਸ਼ੀਆਂ ਲਈਏ ਇਹਨੇ ਕਹਦਾ ਦਾਸ ਇੱਕ ਵਾਰ ਤੋਂ ਫਿਰ ਸਾਰਿਆਂ ਨੂੰ ਵਧਾਈ ਦਿੰਦਾ ਹੈ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪਰੋ ਜੀ ਦੀ ਇਹਨੇ ਬਚਨ ਕਰਦਾ ਦਾਸ ਬੱਤੇ ਬੁਲਾਉਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ ਬੈਲ ਆਈਕਨ